ਸਤਿ ਸ਼੍ਰੀ ਅਕਾਲ ਜੀ, welcome back to our channel Zindagi de Rang with SSPA। ਆਪਾਂ ਆਪਣਾ ਡੇਲੀ ਦਾ ਜਿਹੜਾ ਕੰਮ ਕਰ ਰਿਹਾ ਉਹ ਕੀਤਾ ਡਨ, ਤੇ ਅੱਜ ਆਪਾਂ ਡਿਸਾਈਡ ਕੀਤਾ ਕਰਾਂਗੇ ਡਰਾਅਰਸ ਸਾਫ ਲਿਵਿੰਗ ਏਰੀਆ ਦੇ। ਹਾਲੇ ਟਾਈਮ ਹੈਗਾ, ਪ੍ਰਭਰੀਤ ਸਕੂਲ ਚਲੇ ਗਏ ਨੇ, ਅਜੀਤ ਸਿੰਘ ਦੇ ਜਾਣ 'ਚ ਹਜੇ ਥੋੜ੍ਹਾ ਟਾਈਮ ਹੈਗਾ। ਉਨਾ ਚਿਰ ਆਪਣੇ ਕੋਲ ਅੱਧੇ ਘੰਟੇ ਦੇ ਵਿੱਚ ਆਪਾਂ ਇਹ ਸਾਰਾ ਕੰਮ ਕਰ ਲੈਣਾ। ਤੇ ਇਹ ਆਪਾਂ ਹੌਲੀ ਹੌਲੀ ਜਿਹੜੇ ਡਰਾਅ ਸੀ ਕਰਨੇ ਸਟਾਰਟ ਕੀਤੇ। ਹਰ ਹਫਤੇ ਇੱਕ ਏਰੀਏ ਦੀ ਡੀਪ ਕਲੀਨਿੰਗ ਜੇ ਆਪਾਂ ਕਰ ਲੈਂਦੇ ਹਾਂ ਤੇ ਉਹਦੇ ਨਾਲ ਘਰ ਕਾਫੀ ਜ਼ਿਆਦਾ ਕਲੀਨ ਹੋ ਜਾਂਦਾ, ਸੈੱਟ ਤੇ ਆਰਗੇਨਾਈਜ਼ ਰਹਿੰਦਾ, ਤੇ ਨਾਲੇ ਜਿਹੜੀਆਂ ਆਪਣੀਆਂ ਚੀਜ਼ਾਂ ਨੇ ਆਪਾਂ ਨੂੰ ਉਹਨਾਂ ਦਾ ਪਤਾ ਲੱਗਦਾ ਰਹਿੰਦਾ ਕਿੱਥੇ ਕਿੱਥੇ ਪਈਆਂ ਨੇ, ਕਿਉਂਕਿ ਬੱਚੇ ਬਹੁਤ ਸਾਰੀਆਂ ਚੀਜ਼ਾਂ ਇੱਧਰ ਉੱਧਰ ਕਰ ਦਿੰਦੇ ਨੇ। ਕਈ ਵਾਰ ਆਪਾਂ ਨੂੰ ਜਦੋਂ ਲੋੜ ਹੁੰਦੀ ਹੈ ਤੇ ਉਹ ਆਪਾਂ ਨੂੰ ਮਿਲਦੀ ਨਹੀਂ ਟਾਈਮ 'ਤੇ ਚੀਜ਼। ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਿਆ ਤੇ ਫਿਰ ਜਿਹੜੀਆਂ ਚੀਜ਼ਾਂ ਯੂਜ਼ ਦੀਆਂ ਨਹੀਂ ਸੀਗੀਆਂ, ਜਮ੍ਹਾਂ ਹੁੰਦੀਆਂ ਰਹਿੰਦੀਆਂ ਨੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵੀ, ਤੇ ਉਹ ਸਾਰਾ ਕੁਛ ਕੱਢ ਕੇ ਬਾਹਰ ਸਿੱਟਿਆ ਤੇ ਸਾਰੀਆਂ ਚੀਜ਼ਾਂ ਨੂੰ ਆਰਗੇਨਾਈਜ਼ ਕਰਕੇ ਰੱਖਿਆ ਤੇ ਨਾਲੇ ਸਾਰੀਆਂ ਚੀਜ਼ਾਂ ਨਿਗਾਹ 'ਚ ਆ ਗਈਆਂ। ਇਹ ਛੋਟੇ ਛੋਟੇ ਐਫਰਟਸ ਨਾਲ ਘਰ ਕਾਫੀ ਜ਼ਿਆਦਾ ਸਾਫ਼ ਹੋ ਜਾਂਦਾ ਤੇ ਆਪਣੇ ਮਨ ਨੂੰ ਵੀ ਬੜੀ ਸੈਟਿਸਫੈਕਸ਼ਨ ਮਿਲਦੀ ਆ ਕਿ ਕੁਛ ਕੀਤਾ। ਤੇ ਇਹ ਆ ਸਾਰਾ ਕੰਮ ਅੱਧੇ ਘੰਟੇ ਦਾ ਸੀਗਾ, ਜਦ ਤੱਕ ਅਜੀਤ ਸਿੰਘ ਨੂੰ ਆਪਾਂ ਰੈਡੀ ਕਰਨਾ ਸੀਗਾ ਤੇ ਉਹਦੇ 'ਚ ਆਪਣੇ ਕੋਲ ਟਾਈਮ ਸੀ, ਬਾਕੀ ਸਾਰਾ ਕੰਮ ਆਪਣਾ ਹੋ ਗਿਆ ਸੀ। ਬੱਚਿਆਂ ਦੇ ਟੋਏ ਵਗੈਰਾ ਵੀ ਸੈੱਟ ਕੀਤੇ, ਜਿਹੜੇ ਟੁੱਟ ਜਾਂਦੇ ਨੇ ਜਾਂ ਕੋਈ ਵੇਸਟ ਹੁੰਦੇ ਨੇ ਉਹ ਵੀ ਆਪਾਂ ਕੱਢ ਦਿੰਦੇ ਹਾਂ ਥੋੜ੍ਹੇ ਟਾਈਮ ਬਾਅਦ। ਤੇ ਛੁੱਟੀਆਂ ਹੋਣ ਕਰਕੇ ਇਹਨਾਂ ਦੀਆਂ ਸਕੂਲ ਦੀਆਂ ਬੁੱਕਸ ਵਗੈਰਾ ਵੀ ਜਿਹੜੀਆਂ ਵੈਸੇ ਸਕੂਲ ਹੀ ਰੱਖਦੇ ਨੇ, ਜਿਹੜੇ ਟਾਈਮ ਟੇਬਲ ਜਾਂ ਹੋਮਵਰਕ ਹੁੰਦਾ ਬਸ ਉਹੀ ਘਰੇ ਆਉਂਦੀਆਂ, ਉਹ ਹੌਲੀ ਹੌਲੀ ਹੁਣ ਸਾਰੀਆਂ ਹੀ ਘਰੇ ਆ ਗਈਆਂ ਨੇ। ਤੇ ਉਹਦੇ ਨਾਲ ਕਾਫੀ ਜ਼ਿਆਦਾ ਇਹਨਾਂ ਦੇ ਸਟੱਡੀ ਟੇਬਲ ਦੇ ਵਿੱਚ ਵੀ ਖਲਾਰਾ ਪਿਆ ਹੋਇਆ ਤੇ ਉਹਨੂੰ ਵੀ ਕਰਨਾ ਪੈਣਾ ਸੈੱਟ, ਤੇ ਐਕਸਟਰਾ ਚੀਜ਼ਾਂ ਕੱਢਾਂਗੇ ਉਹਦੇ ਵਿੱਚੋਂ ਵੀ ਤੇ ਉਹਨੂੰ ਮੈਨੇਜ ਕਰਕੇ ਰੱਖਾਂਗੇ। ਹੁਣ ਛੁੱਟੀਆਂ ਹੋਣ ਵਾਲੀਆਂ ਨੇ ਤੇ ਬੱਚਿਆਂ ਦਾ, ਮੰਮੀਆਂ ਦਾ ਹੁਣ ਕਾਫੀ ਦਿਨ ਇੱਦਾਂ ਹੀ ਲੰਘਣੇ ਨੇ, ਤੇ ਕਿਸੇ ਨੇ ਖਲਾਰਾ ਪਾਤਾ, ਕਿਸੇ ਨੇ ਕੁਛ ਕਰਤਾ, ਬਸ ਚਲੋ ਇਹੀ ਜ਼ਿੰਦਗੀ ਆ, ਇਹ ਵੀ ਜ਼ਰੂਰੀ ਚੀਜ਼ਾਂ ਨੇ, ਬੱਚਿਆਂ ਦੇ ਨਾਲ ਹੀ ਸਾਰਾ ਕੁਛ ਆ ਤੇ ਆਪਾਂ ਇਹਨਾਂ ਨੂੰ ਮੈਨੇਜ ਕਰਕੇ ਰੱਖਾਂਗੇ। ਪ੍ਰਭਪ੍ਰੀਤ ਦੀਆਂ ਅੱਡ ਕਰਾਂਗੇ, ਅਜੀਤ ਦੀਆਂ ਅਲੱਗ ਕਰਾਂਗੇ, ਕੁਛ ਐਕਸਟਰਾ ਨੇ ਵਿੱਚ ਆਈਆਂ ਉਹ ਆਪਾਂ ਕੱਢ ਦੇਣੀਆਂ ਨੇ। ਆ ਕਲਰਸ ਵਗੈਰਾ ਦਾ ਬੁਰਾ ਹਾਲ ਕੀਤਾ ਪਿਆ ਇਹਨਾਂ ਨੇ, ਉਹਨਾਂ ਨੂੰ ਹੌਲੀ ਹੌਲੀ ਸੈੱਟ ਕੀਤਾ, ਆਰਗੇਨਾਈਜ਼ ਕੀਤਾ, ਰੇਜ਼ਰ ਵਗੈਰਾ, ਸ਼ਾਰਪਨਰ ਅਲੱਗ ਕੀਤੇ, ਕਲਰਸ, ਸਕੈਚ, ਵੇਸਟ ਚੀਜ਼ਾਂ ਕੱਢੀਆਂ। ਇਹ ਸਾਰੇ ਕਰਦੇ ਕਰਦੇ ਅਜੀਤ ਸਿੰਘ ਦਾ ਹੋ ਗਿਆ ਟਾਈਮ ਤੇ ਬਸ ਹੁਣ ਫਟਾਫਟ ਉਹਨਾਂ ਨੂੰ ਉਠਾਵਾਂਗੇ।
ਤੇ ਅੱਜ ਕੱਲ੍ਹ ਥੋੜ੍ਹਾ ਸਰ ਲੇਟ ਉੱਠ ਰਹੇ ਨੇ, ਵੀਕਨੈਸ ਕਾਫੀ ਆ ਗਈ ਬਿਮਾਰ ਹੋਣ ਦੇ ਨਾਲ, ਤੇ ਮਲਟੀਵਿਟਾਮਿਨ ਤੇ ਆਇਰਨ ਚੱਲ ਰਹੀ ਆ, ਹੋ ਜਾਣਗੇ ਥੋੜ੍ਹਾ ਜਿਹਾ ਕਾਇਮ। ਤੇ ਲਓ ਜੀ, ਅਜੀਤ ਸਿੰਘ ਦੇ ਉੱਠਣ ਤੋਂ ਪਹਿਲਾਂ 8:15 ਹੋਏ ਨੇ, ਆਪਣਾ ਕੰਮ ਆਲਮੋਸਟ ਸਾਰਾ ਹੋ ਗਿਆ ਡਨ। ਗਰਮੀ ਬਹੁਤ ਜ਼ਿਆਦਾ, ਟਾਈਮ ਨਾਲ ਹੀ ਕੰਮ ਨਿਬੇੜਨਾ ਪੈਂਦਾ, ਨਹੀਂ ਤੇ ਬਾਹਰ ਤਾਂ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਆ। ਤੇ ਬਾਬਾ ਜੀ ਦਾ ਕੀਰਤਨ ਚੱਲ ਰਿਹਾ ਨਾਲ ਦੀ ਨਾਲ। ਤੇ ਘਰ ਸਾਫ਼ ਹੋਵੇ ਤੇ ਮਨ ਨੂੰ ਵੀ ਬੜੀ ਸੁੱਖ ਸ਼ਾਂਤੀ ਮਿਲਦੀ, ਸਕੂਨ ਮਿਲਦਾ। ਤੇ ਬਾਕੀ ਚਲੋ ਜਿੰਨਾ ਕੁ ਹੋ ਸਕਦਾ ਉਨਾ ਕੁ ਕਰੀਦਾ, ਪਰ ਬੱਚਿਆਂ ਦੇ ਨਾਲ ਖਲਾਰਾ ਤਾਂ ਚੱਲਦਾ ਹੀ ਰਹਿੰਦਾ। ਕਰਦੇ ਰਵਾਂਗੇ ਤੇ ਸਾਫ਼ ਰਹੂਗਾ, ਜੇ ਇਹਨੂੰ ਪੈਂਡਿੰਗ ਪਾਈ ਜਾਵਾਂਗੇ ਤੇ ਉਹ ਹੋਰ ਜ਼ਿਆਦਾ ਜ਼ਿਆਦਾ ਹੋਈ ਜਾਂਦਾ ਰਹਿੰਦਾ ਗੰਦਾ। ਤੇ ਅਜੀਤ ਸਿੰਘ ਉੱਠ ਕੇ ਨਹਾ ਲਏ ਨੇ ਤੇ ਹੋਣਗੇ ਰੈਡੀ। ਤੇ ਬਸ ਇੱਕ ਅੱਧਾ ਦਿਨ ਹੀ ਜਾਣਾ ਹੋਰ ਤੇ ਫਿਰ ਛੁੱਟੀਆਂ ਨੇ। ਛੁੱਟੀਆਂ ਦੇ ਵਿੱਚ ਫਿਰ ਖੂਬ ਮੌਜਾਂ ਲੁੱਟਣਗੇ।
ਇੱਧਰ ਕੋਸਾ ਲੱਗਦਾ।
ਇੱਧਰ ਠੰਡ ਲੱਗਦਾ, ਇੱਧਰ ਕੋਸਾ ਲੱਗਦਾ।
ਹਾਂ। ਫਿਰ ਪਾਗਲ ਹੋ ਗਿਆ। ਅੱਛਾ। ਪਾਗਲ ਹੋ ਗਿਆ। ਉਹਦੀ ਸਾਈਡ ਲਾ ਕੇ ਹਨਾ। ਆਪਣੀ।
ਤੇ ਆਪਾਂ ਵੀ ਚੱਲੇ ਸੀਗੇ, ਪਹਿਲਾਂ ਜਾਵਾਂਗੇ ਨਕੋਦਰ, ਇੱਕ ਸਮਾਨ ਚੱਕਣਾ ਆ, ਉਹ ਕੈਨੇਡਾ ਭੇਜਣਾ ਆ। ਇਹ ਆਪਾਂ ਜੈਨ ਸਨ ਫਰਨਿਸ਼ਿੰਗ ਹਾਊਸ ਆ ਨਕੋਦਰ, ਉਹਨਾਂ ਦੇ ਉਹ ਚੱਕਿਆ ਸਮਾਨ। ਤੇ ਨਾਲ ਆਪਣੇ ਸੂਟਸ ਵੀ ਹੋ ਗਏ ਨੇ ਰੈਡੀ। ਫਿਰ ਇਹ ਚੱਕ ਕੇ ਤੇ ਆਪਾਂ ਇਹਨਾਂ ਨੂੰ ਵੀ ਅੱਜ ਕਰਤਾ ਪਾਰਸਲ। ਤੇ ਚਲੋ ਇਹ ਵੀ ਕੰਮ ਆਪਣਾ ਹੋ ਗਿਆ ਡਨ। ਤੇ ਘਰੇ ਆ ਕੇ ਤੇ ਆਪਾਂ ਫਿਰ ਆਪਣਾ ਜਿਹੜਾ ਟਰਾਊਜ਼ਰ ਰਹਿੰਦਾ ਸੀਗਾ ਬਲੋਕ ਪ੍ਰਿੰਟ ਲਈ, ਉਹਨੂੰ ਕੀਤਾ ਡਨ ਤੇ ਇਹਦੀ ਕਰਾਂਗੇ ਸਟਿਚਿੰਗ ਪੂਰੀ। ਕਾਫੀ ਜ਼ਿਆਦਾ ਕੱਪੜਿਆਂ ਦਾ ਰਸ਼ ਸੀਗਾ, ਇਸ ਕਰਕੇ ਕਾਫੀ ਕੰਮ ਪੈਂਡਿੰਗ ਹੀ ਚੱਲ ਰਹੇ ਨੇ। ਤੇ ਇਹ ਕਾਫੀ ਦਿਨਾਂ ਦਾ ਸ਼ੁਰੂ ਕੀਤਾ ਸੀਗਾ ਤੇ ਵਿੱਚ ਹੀ ਪਿਆ ਸੀ, ਇਹਨੂੰ ਹੁਣ ਅੱਜ ਕੱਲ੍ਹ 'ਚ ਬਸ ਡਨ ਕਰਕੇ ਇਹਦਾ ਕੰਮ ਕਰ ਦਾਂਗੇ ਖਤਮ। ਬਲੋਕ ਪ੍ਰਿੰਟ ਦੇ ਵਿੱਚ ਕਈ ਵਾਰੀ ਕਰੈਕਸ਼ਨ ਰਹਿ ਜਾਂਦੀ ਆ ਤੇ ਬਾਅਦ ਚ ਲਵ ਨੇ ਕੀਤੀ ਉਹ ਸਾਰੀ ਫਿਲ, ਜਿੱਥੋਂ ਜਿੱਥੋਂ ਥੋੜ੍ਹਾ ਬਹੁਤਾ ਰਹਿ ਜਾਂਦਾ ਉਹਨੂੰ।
ਬੱਚੇ ਸਕੂਲੋਂ ਆ ਗਏ, ਕੀਤੀ ਥੋੜੀ ਰੈਸਟ, ਲੰਚ ਵਗੈਰਾ ਕੀਤਾ ਤੇ ਸ਼ਾਮ ਹੋ ਗਈ। ਹੁਣ ਆਪਾਂ ਬਣਾਵਾਂਗੇ ਅੱਜ ਪੂਤਨੇ ਦੀ ਚਟਣੀ। ਇਹਨੂੰ ਆਪਾਂ ਅੱਜ ਕੂੰਡੇ 'ਚ ਕੁੱਟਾਂਗੇ, ਅੱਗੇ ਮਿਕਸੀ 'ਚ ਬਣਾਈ ਦੀ ਆ ਤੇ ਕੂੰਡੇ 'ਚ ਅੱਜ ਕੁੱਟ ਕੇ ਦੇਖਦੇ ਆ। ਪਹਿਲਾਂ ਵਾਲਾ ਸਵਾਦ, ਬਚਪਨ 'ਚ ਅਸੀਂ ਇੱਦਾਂ ਹੀ ਕੁੱਟ ਕੇ ਖਾਂਦੇ ਹੁੰਦੇ ਸੀ, ਬੜਾ ਮਜ਼ਾ ਆਉਂਦਾ ਸੀ। ਤੇ ਪਰ ਕਾਫੀ ਜ਼ਿਆਦਾ ਮਿਹਨਤ ਦਾ ਕੰਮ ਹੈ ਇਹ, 10 ਤੋਂ 15 ਮਿੰਟ ਲੱਗੇ ਮੈਨੂੰ ਇਹਨੂੰ ਕੁੱਟਣ ਨੂੰ, ਪਰ ਸਵਾਦ ਬਹੁਤ ਜ਼ਿਆਦਾ ਡਿਫਰੈਂਟ ਸੀ। ਮਿਕਸੀ 'ਚ ਤਾਂ ਪੂਰੀ ਚਟਨੀ ਬਣ ਜਾਂਦੀ ਹੈ ਨਾ ਬਰੀਕ, ਇਹਦੇ 'ਚ ਵਧੀਆ ਬਣੀ। Ajit Prabh ਖੇਤ ਗਏ ਹੋਏ ਨੇ, ਆਪਾਂ ਜਾਵਾਂਗੇ ਉਹਨਾਂ ਨੂੰ ਲੈਣ। ਤੇ ਆ ਦੇਖ ਲਓ, ਇੰਨੇ ਚਿਰ ਦਾ ਆਇਆ ਹੋਇਆ ਪਰ ਹਜੇ ਵੀ ਮੰਨਿਆ ਕਿ ਹਜੇ ਮੈਂ ਰੁਕਣਾ ਆ। ਤੇ ਸ਼ਾਮਾਂ ਹੋ ਗਈਆਂ, ਆਪਾਂ ਹੁਣ ਚੱਲਦੇ ਆ ਘਰ ਨੂੰ। ਤੇ ਵੀਡੀਓਜ਼ ਨੂੰ ਦੇਖਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।